ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਚਰਨਜੀਤ ਸਿੰਘ ਹੈ, ਮੈਂ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਵਾਂ।
ਅੱਜ ਪੰਜਾਬੀਆਂ ਲਈ ਖਾਸ ਕਰਕੇ ਕਾਫੀ
ਪੰਜਾਬੀਆਂ ਲਈ ਦਿਨ ਬਹੁਤ ਅਹਿਮ ਹੈ। ਮਾਘੀ ਦਾ ਮੇਲਾ ਮੁਕਤਸਰ ਕਿਉਂ ਮਸ਼ਹੂਰ ਹੈ, ਕਿਉਂ ਫੇਮਸ ਹੈ, ਲੋਕਾਂ ਨੂੰ ਇਤਿਹਾਸ ਦਾ ਨਹੀਂ ਪਤਾ। ਅੱਜ ਅਸੀਂ ਕਿੱਥੇ ਮਰ ਰਹੇ ਹਾਂ? ਆਪਣੇ ਬੱਚਿਆਂ ਨੂੰ ਨਾ ਤਾਂ ਅਸੀਂ ਦਸਾਂ ਗੁਰੂਆਂ ਦੇ ਨਾਂ ਦੱਸਣ ਡਏ ਹਾਂ ਤੇ ਨਾ ਇਤਿਹਾਸ ਤੋਂ ਜਾਣੂ ਕਰਾ, ਨਾ ਉਹ ਸੁਣਨਾ ਚਾਹੁੰਦੇ ਨੇ। ਸੁਣੋ, ਜੇ ਪੜ੍ਹ ਨਹੀਂ ਸਕਦੇ, ਕਈ ਲੋਕ ਨੇ ਵੈਸੇ ਥੋੜ੍ਹਾ ਆਊਟ ਆਫ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕਈ ਲੋਕ ਨੇ ਜਿਹੜੇ ਵਿਚਾਰੇ ਬਾਹਰ ਦੇ ਨੇ, ਉਹ ਪੰਜਾਬੀ 'ਚ ਬੋਲ ਨਹੀਂ ਸਕਦੇ, ਪੜ੍ਹ ਨਹੀਂ ਸਕਦੇ, ਪਰ ਸੁਣਦੇ ਜ਼ਰੂਰ ਨੇ। ਸੁਣਨਾ ਵੀ ਬੜਾ ਅਸਰ ਹੁੰਦਾ ਜੇ। ਤਾਂ ਅੱਜ ਮਾਘੀ ਦਾ ਦਿਨ ਦੇ ਵਿੱਚ ਇਸ਼ਨਾਨ ਕਰਨਾ, ਵੈਸੇ ਕਹਿੰਦੇ ਕਿ ਮਾਘ ਮੰਜਨ ਸੰਗ ਸਾਧੂਆਂ ਧੂੜੀ ਕਰੇ ਇਸ਼ਨਾਨ। ਵੈਸੇ ਤਾਂ ਇਹਦਾ ਮਤਲਬ ਬੜਾ ਡਿਫਰੈਂਟ ਹੈ ਕਿ ਉਹਦੇ ਵਿੱਚ ਕਿਹਾ ਕਿ ਗੁਰੂ ਜੀ ਨੇ ਕਿ ਸੰਗਤ ਕਰ, ਕਿ ਜ਼ਰੂਰੀ ਨਹੀਂ ਕਿ ਇਸ਼ਨਾਨ ਹੀ ਕਰਨਾ, ਕਿਉਂਕਿ ਉਸ ਟਾਈਮ ਦਾ ਭਰਮ ਭੁਲੇਖੇ ਚੋਂ ਕੱਢਿਆ ਗੁਰੂ ਗੋਬਿੰਦ ਸਿੰਘ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ। ਭਰਮ ਭੁਲੇਖਿਆਂ ਚੋਂ ਕੱਢਣ ਵਾਸਤੇ 12 ਮਾਹ ਦੇ ਪਾਠ ਵਿੱਚ ਹਰ ਮਹੀਨੇ ਦਾ ਇੱਕ ਮਤਲਬ ਹੈ, ਹਰ ਮਹੀਨੇ ਦਾ ਇੱਕ ਮਤਲਬ। ਤੇ ਅੱਜ ਮਾਘ ਦਾ ਮਹੀਨਾ ਸ਼ੁਰੂ ਹੋਇਆ, ਸੰਗਰਾਂਦ ਵੀ ਹੈ ਤਾਂ ਮਕਰ ਸੰਕ੍ਰਾਂਤੀ ਵੀ ਹੈ। ਕੁਝ ਲੋਕ ਹਿੰਦੀ ਵਾਲੇ, ਹਿੰਦੂ ਲੋਕ ਮਕਰ ਸੰਕ੍ਰਾਂਤੀ ਕਹਿੰਦੇ ਨੇ, ਅਸੀਂ ਮਾਘੀ ਦਾ ਦਿਨ ਕਹਿੰਦੇ ਹਾਂ, ਮਾਘੀ ਅੱਜ। ਤੇ ਫਰਕ ਬਸ ਇੰਨਾ ਹੀ। ਤਾਂ ਅੱਜ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਨਵੇਂ ਸਾਲ ਵੀ ਵੈਸੇ ਜੇ ਸਹੀ ਮੰਨੋ ਤਾਂ ਅੱਜ ਹੀ ਸ਼ੁਰੂ ਹੁੰਦਾ, ਦੇਸੀ ਜਿਹਨੂੰ ਕਹਿੰਦੇ ਨੇ। ਤੇ ਸਾਰਿਆਂ ਨੂੰ ਮਾਘੀ ਦੇ ਮੇਲੇ ਦਾ, ਮਘ ਸੰਕ੍ਰਾਂਤੀ ਦੇ ਸਭ ਨੂੰ ਲੱਖ ਲੱਖ ਵਧਾਈਆਂ। ਚੜ੍ਹਦੀ ਕਲਾ 'ਚ ਰਹੇ ਸਾਡਾ ਸਿੱਖ ਕੌਮ, ਨੌਜਵਾਨ ਨਸ਼ਿਆਂ ਤੋਂ ਦੂਰ ਰਹੇ, ਸਾਡੀ ਇਹੋ ਅਰਦਾਸ ਹੈ।
ਕਹਿ ਸਕਦੇ ਹਾਂ ਕਿ ਪੰਜਾਬੀਆਂ ਨੂੰ ਖਾਸ ਕਰ ਮੁਕਤਸਰ ਦੇ ਮੇਲੇ 'ਚ ਸ਼ਾਮਿਲ ਜ਼ਰੂਰ ਹੋਣਾ ਚਾਹੀਦਾ ਅੱਜ ਦੇ ਦਿਨ।
ਬਿਲਕੁਲ ਹੋਣਾ ਚਾਹੀਦਾ, ਜਿਹਦੇ ਕੋਲ ਟਾਈਮ ਹੈ ਔਰ ਕੱਢਣਾ ਵੀ ਚਾਹੀਦਾ, ਕਿਉਂਕਿ ਬਹੁਤ ਅਹਿਮ ਦਿਨ ਆ ਮਾਘੀ ਦਾ। ਜਿਹੜਾ ਇਤਿਹਾਸ ਮੁਕਤਸਰ ਦੇ ਵਿੱਚ ਜਿਹੜਾ ਮੁਕਤੀ ਮਿਲੀ ਸੀ ਉਹਨਾਂ 40 ਬੰਦਿਆਂ ਨੂੰ, 40 ਸਿੰਘਾਂ ਨੂੰ ਜਿਹਨਾਂ ਨੂੰ ਮੁਕਤੀ ਮਿਲੀ, ਤੇ ਮੁਕਤਸਰ ਦਾ ਨਾਂ ਤਾਂ ਹੀ ਪਿਆ ਸੀ। ਤਾਂ ਅੱਜ ਉੱਥੇ ਉਹਨਾਂ ਦਾ ਨਾਂ ਯਾਦ ਵਿੱਚ ਮੇਲਾ ਮਨਾਇਆ ਜਾਂਦਾ, ਕਿਉਂਕਿ ਬਹੁਤ ਅਹਿਮ ਦਿਨ ਆ, ਕੁਛ ਉਹ ਨਹੀਂ ਗੱਲ, ਪਰ ਇਤਿਹਾਸ ਤੋਂ ਜਾਣੂ ਹੋਣਾ ਵੀ ਤਾਂ ਸਾਡੇ ਬੱਚਿਆਂ ਨੂੰ ਬਹੁਤ ਜ਼ਰੂਰੀ ਹੈ, ਔਰ ਇਸ ਤੋਂ ਅਸੀਂ ਦੂਰ ਹੋ ਗਏ ਹਾਂ। ਤਾਂ ਮੈਂ ਕਹਿੰਦਾ ਵਾਹਿਗੁਰੂ ਅੱਗੇ ਮੇਰੀ ਇਹੋ ਅਰਦਾਸ ਹੈ ਕਿ ਸਾਡੇ ਜਿਹੜੇ ਨੌਜਵਾਨ ਪੀੜ੍ਹੀ ਹੈ, ਉਹ ਜ਼ਰੂਰ ਆਪਣੇ ਇਤਿਹਾਸ ਤੋਂ ਜਾਣੂ। ਜਿਹੜਾ ਬੰਦਾ ਜਿਹਨੇ ਮਰਨਾ ਨਾ, ਜਿਸ ਕੌਮ ਨੇ ਮਰਨਾ, ਉਹਨੂੰ ਇਤਿਹਾਸ ਤੋਂ ਭੁਲਾ ਦਿਓ, ਉਹ ਆਪਣੇ ਆਪ ਮਰ ਜਾਂਦੀ ਹੈ, ਕਹਿੰਦੇ ਨੇ, ਲਿਖਿਆ ਰਾਈਟਰਾਂ ਨੇ ਲਿਖਿਆ ਹੈ ਇਤਿਹਾਸ, ਕਿਉਂਕਿ ਪੜ੍ਹਾਇਆ ਨਹੀਂ ਜਾਣ ਡਿਆ, ਸਕੂਲਾਂ 'ਚ ਪੜ੍ਹਾਇਆ ਨਹੀਂ ਜਾਣ ਡਿਆ। ਅੱਜ ਜੇ ਤੁਸੀਂ ਦਸਾਂ ਗੁਰੂਆਂ ਬਾਰੇ ਯਾਦ ਕਰਨਾ ਤਾਂ ਅਰਦਾਸ ਯਾਦ ਕਰ ਲਓ, ਪ੍ਰਥਮ ਭਗਉਤੀ ਸਿਮਰੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦੇਵ ਸੇ ਹੋਏ ਸਹਾਇ। ਤੋ ਅਰਦਾਸ ਸਿੱਖ ਲਈ ਤਾਂ ਉਹਨੂੰ 10 ਗੁਰੂਆਂ ਦੇ ਨਾਂ ਯਾਦ ਆ ਜਾਂਦੇ ਨੇ, ਤੇ 10 ਗੁਰੂਆਂ ਦੇ ਨਾਂ ਯਾਦ ਆ ਗਏ, ਫਿਰ ਬਾਕੀ ਚੀਜ਼ਾਂ ਯਾਦ ਆ ਜਾਂਦੀਆਂ ਨੇ। ਪੰਜ ਪਿਆਰੇ ਆ ਗਏ, ਫਿਰ ਸਾਰੀ ਚੀਜ਼ਾਂ ਆ ਜਾਂਦੀਆਂ। ਅਰਦਾਸ ਵਿੱਚ ਇੰਨੀ ਸ਼ਕਤੀ ਹੈ, ਇਸ ਕਰਕੇ ਅਰਦਾਸ ਵਿੱਚ ਸ਼ਕਤੀ ਹੈ। ਤੇ ਇੰਨਾ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।